The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਜਾਂ ਫਿਰ ਕਤਲੋ ਗਾਰਤ, ਗੋਲੀਆਂ ਚੱਲਣ ਦੀਆਂ ਵਾਰਦਾਤਾਂ ਰੋਕਣ ਦਾ ਨਾਮ ਨਹੀਂ ਲੈ ਰਹੀਆਂ। ਲੰਬੇ ਸਮੇਂ ਦੇ ਦੌਰ ਤੋਂ ਇਹ ਜਿਹੜੀਆਂ ਘਟਨਾਵਾਂ ਚੱਲ ਰਹੀਆਂ ਨੇ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੁਆਰਾ ਸਖਤਾਈ ਬਹੁਤ ਕੀਤੀ ਹੋਈ ਆ, ਪਰ ਫਿਰ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰ ਜਾਂਦੀਆਂ। ਡੇਰਾ ਬਾਬਾ ਨਾਨਕ ਦੇ ਵਿੱਚ ਵੱਡੀ ਘਟਨਾ ਵਾਪਰ ਚੁੱਕੀ ਆ। ਰਵੀ ਕੁਮਾਰ ਢਿੱਲੋਂ ਨਾਮ ਦੇ ਇੱਕ ਕਰਿਆਨਾ ਸਟੋਰ ਦੇ ਮਾਲਕ, ਜਾਣੀ ਕਿ ਵਪਾਰੀ ਦੇ ਉੱਪਰ ਅਣਪਛਾਤੇ ਵਿਅਕਤੀਆਂ ਦੁਆਰਾ ਮੋਟਰਸਾਈਕਲ ਦੇ ਉੱਪਰ ਆ ਕੇ ਜਿਹੜੀਆਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਗੋਲੀਆਂ ਮਾਰ ਕੇ ਉਸ ਕਾਰੋਬਾਰੀ ਨੂੰ, ਵਪਾਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ। ਰਵੀ ਕੁਮਾਰ ਆਪਣੀ ਦੁਕਾਨ ਬੰਦ ਕਰਕੇ ਘਰ ਵਾਪਸ ਆ ਰਿਹਾ ਸੀ। ਜਦੋਂ ਆਪਣੀ ਘਰ ਪਹੁੰਚ ਕੇ ਕਾਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਘਰ ਦਾ ਗੇਟ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਤਾਂ ਇੰਨੇ ਦੇ ਵਿੱਚ ਚੌਲਾ ਸਾਹਿਬ ਦੇ ਵੱਲੋਂ ਆਏ ਦੋ ਨੌਜਵਾਨਾਂ ਨੇ ਮੋਟਰਸਾਈਕਲ ਤੋਂ ਉਤਰ ਕੇ ਅਚਾਨਕ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਲੱਗਣ ਤੋਂ ਬਾਅਦ ਰਵੀ ਕੁਮਾਰ ਨਾਮ ਦਾ ਜਿਹੜਾ ਹੈ ਉਹ ਵਪਾਰੀ ਆ, ਦੁਕਾਨ ਕਰਿਆਨੇ ਦੀ ਦਾ ਮਾਲਕ ਆ, ਰਵੀ ਕੁਮਾਰ ਢਿੱਲੋਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ। ਪਰਿਵਾਰ ਦੇ ਵੱਲੋਂ, ਮੈਂਬਰਾਂ ਦੇ ਵੱਲੋਂ ਤੁਰੰਤ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਅੰਮ੍ਰਿਤਸਰ ਪਹੁੰਚਾਇਆ ਜਾਂਦਾ। ਡਾਕਟਰਾਂ ਨੇ ਕਾਫੀ ਜ਼ਿਆਦਾ ਬਚਾਉਣ ਦੀ ਕੋਸ਼ਿਸ਼ ਕੀਤੀ, ਮੁੱਢਲੀ ਸਹਾਇਤਾ ਦਿੱਤੀ, ਪਰ ਅੰਤ ਨੂੰ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ, ਵਪਾਰੀ ਵਰਗ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਚੁੱਕਿਆ। ਕਤਲ ਦੇ ਕਾਰਨਾਂ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਸਪਸ਼ਟ ਨਹੀਂ ਆਈ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਆ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਮੋਟਰਸਾਈਕਲ ਸਵਾਰਾਂ ਦੀ ਤਲਾਸ਼ ਦੇ ਲਈ ਟੀਮਾਂ ਵੀ ਗਠਿਤ ਕਰ ਦਿੱਤੀਆਂ ਗਈਆਂ ਨੇ। ਪਹਿਲੀ ਵਾਰ ਨਹੀਂ ਹੋਇਆ ਕਿ ਗੁਰਦਾਸਪੁਰ ਜਾਂ ਫਿਰ ਉਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਇਸ ਤਰੀਕੇ ਅੰਨ੍ਹੇਵਾਹ ਤਾਬੜਤੋੜ ਗੋਲੀਆਂ ਚੱਲੀਆਂ ਨੇ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਅਣਪਛਾਤੇ ਲੋਕਾਂ ਦੇ ਵੱਲੋਂ ਕਾਰੋਬਾਰੀ ਪ੍ਰਭਾਵਸ਼ਾਲੀ ਲੋਕਾਂ ਨੂੰ ਨਿਸ਼ਾਨਾ ਬਣਾਉਣ ਦੇ ਮਾਮਲੇ ਦੇ ਵਿੱਚ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਘਟਨਾ ਉਹਨਾਂ ਘਟਨਾਵਾਂ ਨੂੰ ਲੜੀ ਨੂੰ ਅੱਗੇ ਹੋਰ ਗੰਭੀਰ ਰੂਪ ਦੇ ਵਿੱਚ ਉਭਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ। ਹਾਲਾਂਕਿ ਹਲੇ ਕਿਸੇ ਵੀ ਤਰੀਕੇ ਦਾ ਕੋਈ ਕਾਰਨ ਸਾਹਮਣੇ ਨਹੀਂ ਆਇਆ ਕਿ ਕੋਈ ਰੰਗਦਾਰੀ ਦੀ ਘਟਨਾ, ਕਿ ਇਸ ਜਿਹੜਾ ਕਰਿਆਨੇ ਦਾ ਵਪਾਰੀ ਸੀ, ਦੁਕਾਨ ਦਾ ਮਾਲਕ ਸੀ, ਉਸ ਦੇ ਕੋਲੋਂ ਕੋਈ ਰੰਗਦਾਰੀ ਮੰਗੀ ਜਾ ਰਹੀ ਸੀ, ਫਿਰੌਤੀ ਮੰਗੀ ਜਾ ਰਹੀ ਸੀ, ਨਾ ਦੇਣ ਦੇ ਉੱਪਰ ਗੋਲੀਆਂ ਚੱਲੀਆਂ ਨੇ, ਜਾਂ ਫਿਰ ਕੋਈ ਨਿੱਜੀ ਦੁਸ਼ਮਣੀ ਸੀ, ਕੋਈ ਵਪਾਰ ਨੂੰ ਲੈ ਕੇ ਦੁਸ਼ਮਣੀ ਸੀ, ਵੈਰ ਵਿਰੋਧ ਸੀ, ਕਿਸੇ ਵੀ ਤਰੀਕੇ ਦਾ ਕਾਰਨ ਸਾਹਮਣੇ ਨਹੀਂ ਆਇਆ। ਹਾਲਾਂਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿਨ੍ਹਾਂ ਦੇ ਵੱਲੋਂ ਸਾਰੇ ਮਾਮਲੇ ਦੀ ਜਿਹੜੀ ਜਾਂਚ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਡੇਰਾ ਬਾਬਾ ਨਾਨਕ ਜਿਹੜਾ ਸ਼ਹਿਰ ਹੈ, ਉਹਦੇ ਵਿੱਚ ਰਵੀ ਢਿੱਲੋਂ ਜੋ ਵਿਅਕਤੀ ਨੇ, ਜਿਹੜੇ ਕਿ ਰਵੀ ਕਰਿਆਨਾ ਸਟੋਰ ਚਲਾਉਂਦੇ ਸੀਗੇ, ਅੱਜ ਉਹਨਾਂ ਦੇ ਉੱਤੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਜਦੋਂ ਘਰ ਨੂੰ ਪਰਤ ਰਹੇ ਸੀਗੇ, ਘਰ ਦੇ ਬਾਹਰ ਗੱਡੀ ਚੋਂ ਨਿਕਲ ਕੇ ਘਰ ਨੂੰ ਜਾਣ ਲੱਗੇ ਸੀਗੇ, ਸੋ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਗਈ।
ਜਿਹੜੀ ਫਾਇਰਿੰਗ ਇਨਸੀਡੈਂਟ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਅੰਮ੍ਰਿਤਸਰ ਲੈ ਕੇ ਗਏ ਸੀਗੇ, ਬਟ ਉੱਥੇ ਅਨਫੋਰਚੂਨੇਟਲੀ ਉਹਨਾਂ ਦੀ ਡੈਥ ਹੋ ਗਈ ਹੈ। ਸੋ ਅਸੀਂ ਹੁਣ ਮੌਕੇ ਤੇ ਆਏ ਹਾਂ। ਐਜ਼ ਪਰ ਦਾ ਸਟੇਟਮੈਂਟ ਜੋ ਉਹਨਾਂ ਦਾ ਪਰਿਵਾਰ ਦੇਗਾ, ਉਸ ਤੋਂ ਬਾਅਦ ਅਸੀਂ ਉਹਦਾ ਪਰਚਾ ਦਰਜ ਕਰ ਰਹੇ ਹਾਂ ਤੇ ਬਾਕੀ ਤਫਤੀਸ਼ ਅੱਗੇ ਵਧਾ ਰਹੇ ਹਾਂ।
ਸਰ, ਕੋਈ ਥ੍ਰੈਟ ਕਾਲ ਸੀ?
ਜੀ, ਪਰਿਵਾਰ ਨੇ ਦੱਸਿਆ ਕਿ ਉਹਨਾਂ ਨੂੰ ਰੀਸੈਂਟ ਟਾਈਮਸ ਦੇ ਵਿੱਚ ਥ੍ਰੈਟ ਕਾਲਸ ਆ ਰਹੀਆਂ ਸੀਗੀਆਂ। ਉਹਨਾਂ ਦੇ ਜੋ ਮੈਂ ਇਨੀਸ਼ੀਅਲੀ ਆ ਕੇ SHO Dera Baba Nanak ਤੋਂ ਪਤਾ ਕੀਤਾ ਕਿ ਇਹਨਾਂ ਨੂੰ ਥ੍ਰੈਟ ਕਾਲਸ ਆਈਆਂ ਸੀਗੀਆਂ।
ਕਿਸ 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 ਟਾਈਮ?
ਮੈਟਰ ਆਫ ਇਨਵੈਸਟੀਗੇਸ਼ਨ ਮੈਂ ਇਹਨਾਂ, ਬਟ ਉਹਨਾਂ ਨੇ ਉਹਨਾਂ ਨੂੰ ਸਿਕਿਉਰਿਟੀ ਵਗੈਰਾ ਵੀ ਪ੍ਰੋਵਾਈਡ ਕਰਾਈ ਸੀ, ਬਟ ਅਨਫੋਰਚੂਨੇਟਲੀ ਅੱਜ ਇਹ ਇਨਸੀਡੈਂਟ ਜਿਹੜਾ ਹੋਇਆ, ਸੋ ਅਸੀਂ ਇਹਨਾਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕੀ ਰੀਜ਼ਨ।
ਸਰ, ਇਹ ਕਿਹਾ ਜਾ ਰਿਹਾ ਕਿ ਜਿਹੜੇ ਦੋ ਮੁਲਾਜ਼ਮ ਸੀ ਸਿਕਿਉਰਿਟੀ ਵਾਸਤੇ, ਉਹ ਟਾਈਮ ਨਾਲ ਚਲੇ ਗਏ, ਉਹਦਾ ਕੀ ਕਾਰਨ ਹੈ? ਛੁੱਟੀ ਤੇ ਗਏ ਜਾਂ ਕੀ?
ਮੈਂ ਉਹੀ ਕਹਿ ਰਿਹਾ ਕਿ ਬੜਾ too early to say, too early to comment. ਅਸੀਂ ਹੁਣ ਆਏ ਹਾਂ, ਇਹ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਹੀ ਇਹਦੇ ਤੇ ਇਹਨਾਂ ਦੇ ਪਰਿਵਾਰ ਕੋਲ ਨੇ, ਜਿਹੜਾ CCTV ਦਾ ਐਕਸੈਸ ਹੈ ਉਹ ਪਰਿਵਾਰ ਕੋਲ ਹੈ।
ਕੋਈ ਸੀਸੀਟੀਵੀ ਸਾਹਮਣੇ?
ਸੋ ਉਹਨਾਂ ਦੇ ਬੇਟਾ ਜਿਹੜਾ ਉਹ ਆ ਰਿਹਾ, ਉਹਦੇ ਨਾਲ ਤਾਲਮੇਲ ਕਰਕੇ ਫਿਰ ਅਸੀਂ CCTV access ਲੈਂਦੇ
ਕਿੰਨੇ ਫਾਇਰ ਚੱਲੇ ਪਤਾ ਲੱਗ?
ਹਾਂ। ਹਜੇ ਡਿਟਰਮਿਨ ਨਹੀਂ, ਜਦੋਂ CCTV ਦੇਖ ਕੇ ਫਿਰ ਆਪਾਂ।
Thank you, thank you.
ਕੌਣ ਆਏ?
ਅਸੀਂ ਤਾਂ ਹੁਣ ਮੌਕੇ ਤੇ ਪਹੁੰਚੇ ਭਾਜੀ।
ਹਾਂਜੀ, ਪੂਰਾ ਪਹਿਲਾਂ ਪੜ੍ਹ ਲਓ ਤੇ ਫਿਰ ਦੱਸੋ ਮੈਨੂੰ।
ਰਵੀ ਕੁਮਾਰ ਜੀ ਆਪਣੀ ਢਿੱਲੋਂ ਦੁਕਾਨ ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ।
ਹਾਂਜੀ। ਹਾਂਜੀ।
ਬਾਕੀ ਦੇਖਦੇ ਆ ਭਾਜੀ ਕੀ ਬਣਦਾ ਹੁਣ।
ਕਿੰਨੀਆਂ ਗੋਲੀਆਂ ਸੀ? ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ ਆ।
ਕਿੰਨੇ ਜਾਣੇ ਆਏ?
ਕਹਿ ਰਹੇ ਕੋਈ ਮੋਟਰਸਾਈਕਲ ਆਏ ਬੁਲਟ, ਤਿੰਨ ਜਣੇ ਉਹ। ਹਾਂਜੀ ਹਾਂਜੀ ਹਾਂਜੀ।
ਤਿੰਨ ਜਣੇ। ਤੇ ਕਿੱਥੇ ਗੋਲੀ ਲੱਗੀ, ਕਿੱਥੇ ਆ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ।
ਕੋਈ ਫਿਰੌਤੀ ਦਾ ਮਾਮਲਾ ਸੀ ਜਾਂ ਕੋਈ ਫਿਰੌਤੀ ਮੰਗੀ ਜਾਂ?
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਪਹੁੰਚੇ ਆ ਅਸੀਂ।
ਫਿਰ ਮੌਕੇ ਤੇ ਪਹੁੰਚੇ ਹੋ।
ਹਾਂਜੀ।
ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ, ਪੁਲਿਸ ਕੀ ਕਰੇਗੀ?
ਜੋ ਵੀ ਭਾਜੀ ਹੋਈ ਕਰਨ ਲੱਗੇ, ਇਨਵੈਸਟੀਗੇਸ਼ਨ ਕਰਨ ਲੱਗੇ ਆ ਜੋ ਵੀ।
ਨਿੱਤ ਆਏ ਦਿਨ ਇੱਥੇ ਇਦਾਂ ਦੀਆਂ ਵਾਰਦਾਤਾਂ ਹੁੰਦੀਆਂ ਵਾ ਤੇ ਇਹਦੇ ਤੇ ਕਿੱਦਾਂ ਕੰਟਰੋਲ ਹੋਏਗਾ?
ਉਹ ਭਾਜੀ ਕਰਾਂਗੇ, ਇਹਦੇ ਬਾਰੇ ਆਪਾਂ ਕੁਝ ਨਹੀਂ ਦੱਸ ਸਕਦੇ, ਕਰਦੇ ਆ ਹੁਣੇ ਭਾਜੀ ਕੁਝ।
ਮਤਲਬ ਕਿੱਦਾਂ ਕਰੋਗੇ, ਦੱਸੋ ਸਹੀ ਥੋੜਾ।
ਭਾਜੀ ਕਰ ਰਹੇ ਆ, ਅੱਗੇ ਵੀ ਚਲੋ ਕੀਤਾ, ਹੁਣ ਵੀ ਕਰਾਂਗੇ ਸਾਰੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦੇ ਆ।